ਉਹਨਾਂ ਨੇ ਉਦਾਹਰਣ ਜਿਹੜੀ ਦਿੱਤੀ ਹੈ ਸਮਾਜ ਨੂੰ ਸਾਡੇ ਨੂੰ, ਉਹਦੇ ਲਈ ਬਹੁਤ ਹੀ ਵੱਡਾ ਇੱਕ ਦਿਲ ਚਾਹੀਦਾ ਹੈ, ਬਹੁਤ ਹੀ ਵੱਡਾ ਜਿਗਰਾ ਤੇ ਬਹੁਤ ਹੀ ਵੱਡਾ ਹੌਸਲਾ ਚਾਹੀਦਾ ਹੈ।
ਜੀ, ਹੂੰ।
ਕੁਝ ਸਮੇਂ ਬਾਅਦ ਉਹਨਾਂ ਦਾ ਜਿਹੜਾ ਬ੍ਰੇਨ ਸੀਗਾ ਉਹ ਇੱਕ ਬ੍ਰੇਨ ਡੈਡ ਕੰਡੀਸ਼ਨ ਦੇ ਵਿੱਚ ਉਹ ਚਲੇ ਗਏ ਸੀ, ਜਿਹੜੀ ਕਿ ਇੱਕ ਇਰਰਿਵਰਸੀਬਲ ਕੰਡੀਸ਼ਨ ਹੈ।
ਹੂੰ।
ਇਸ ਕੰਡੀਸ਼ਨ ਤੋਂ ਅੱਜ ਤੱਕ ਕੋਈ ਜਿਹੜਾ ਹੈ ਉਹ ਰਿਵਰਸ ਨਹੀਂ ਹੋ ਸਕਿਆ ਕੋਈ ਬੰਦਾ। ਤੇ ਔਰਗਨ ਟਰਾਂਸਪਲਾਂਟ ਦੇ ਨਾਲ ਰਿਲੇਟਡ ਬਾਡੀਜ਼ ਹੁੰਦੀਆਂ ਨੇ ਤੇ ਸਟੇਟ ਬਾਡੀਜ਼ ਨੇ, ਉਹਨਾਂ ਦੇ ਜਿਹੜੇ ਹਾਈਐਸਟ ਰਿਪਰੈਜ਼ੈਂਟੇਟਿਵ ਤੇ ਸਾਰੀਆਂ ਟੀਮਸ ਨੂੰ ਅਲਰਟ ਕੀਤਾ।
ਜੀ, ਹੂੰ।
ਦੇਖੋ, ਅੰਗਦਾਨ ਦਾ ਜਿਹੜਾ ਡਿਸੀਜਨ ਹੁੰਦਾ ਹੈ ਉਹ ਪੂਰਾ ਫੈਮਿਲੀ ਦਾ ਕਲੈਕਟਿਵ ਡਿਸੀਜਨ ਹੁੰਦਾ ਹੈ, ਬਟ ਉਹਨਾਂ ਦੇ ਬੇਟੇ ਸਰਦਾਰ ਸਿਕੰਦਰ ਸਿੰਘ ਜੀ ਨੇ ਇਸ ਨੂੰ ਫੈਸਲੇ ਨੂੰ ਲੀਡ ਕੀਤਾ ਤੇ ਅਲਟੀਮੇਟਲੀ ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਉਹ ਵਿਲਿੰਗ ਹਨ ਬਾਬਾ ਜੀ ਦੇ ਅੰਗਦਾਨ ਕਰਨ ਲਈ।
ਹੂੰ।
ਕਿਉਂਕਿ ਹੁਣ ਇਹ ਹੈ ਕਿ ਜਦੋਂ ਬ੍ਰੇਨ ਡੈਥ ਹੋ ਗਿਆ ਹੈ ਮਰੀਜ਼, ਤਾਂ ਉਸ ਤੋਂ ਬਾਅਦ ਸਾਡੇ ਕੋਲ ਕੁਝ ਲਿਮਟਿਡ ਸਮਾਂ ਹੁੰਦਾ ਹੈ ਜਿਸ ਦੇ ਵਿੱਚ ਅੰਗਦਾਨ ਵਾਸਤੇ ਮਰੀਜ਼ ਦੇ ਅੰਗ ਕੱਢੇ ਜਾ ਸਕਦੇ ਨੇ, ਤੇ ਇਸ ਲਈ ਸਾਨੂੰ ਫੈਮਿਲੀ ਤੋਂ ਇਹ ਡਿਸੀਜਨ ਵੀ ਬੜਾ ਜਲਦੀ ਲੈਣਾ ਪੈਂਦਾ ਹੈ, ਉਹਨਾਂ ਨੂੰ ਜਲਦੀ ਐਕਸਪਲੇਨ ਵੀ ਕਰਨਾ ਪੈਂਦਾ ਹੈ।
ਜੀ। ਹੂੰ।
ਬੇਸਿਕਲੀ ਇਹਦੀ ਲੋੜ ਇਹ ਹੈ ਕਿ ਜਿਹੜੇ ਅੰਗਦਾਨ ਹਨ, ਜਿੱਦਾਂ ਗੁਰਦੇ ਫੇਲ ਹੋ ਜਾਣ ਦੀ ਕੰਡੀਸ਼ਨ ਦੇ ਵਿੱਚ ਜਾਂ ਲਿਵਰ ਡੈਮੇਜ ਹੋ ਜਾਣ ਦੀ ਕੰਡੀਸ਼ਨ ਦੇ ਵਿੱਚ ਜਾਂ ਫੇਫੜੇ, ਹਾਰਟ ਦੇ ਵਿੱਚ ਜਾਂ ਹੋਰ ਕਿਸੇ ਅੰਗ ਜਿਨ੍ਹਾਂ ਦੇ ਵੀ ਟਰਾਂਸਪਲਾਂਟ ਹੋ ਸਕਦੇ ਨੇ, ਜਿੱਦਾਂ ਅੱਖਾਂ ਦੇ ਵਿੱਚ ਕੋਰਨੀਆ ਦਾ ਹੁੰਦਾ ਹੈ, ਤਾਂ ਇਹਨਾਂ ਦਾ ਰਿਪਲੇਸਮੈਂਟ ਜਿਹੜਾ ਹੈ ਉਹ ਅੰਗ ਹੀ ਹੈ।
ਹੂੰ। ਹੂੰ। ਹੂੰ।
ਤੋ ਇਹ ਜਿਹੜੇ ਵੀ ਅੰਗ ਨੇ ਇਹ ਸਾਨੂੰ ਕਿਸੇ ਜਗ੍ਹਾ ਤੋਂ ਪਰਚੇਜ਼ ਨਹੀਂ ਕੀਤੇ ਜਾ ਸਕਦੇ, ਕਿਸੇ ਜਗ੍ਹਾ ਤੋਂ ਦੁਕਾਨ ਤੋਂ ਨਹੀਂ ਮਿਲਦੇ, ਇਹਨਾਂ ਨੂੰ ਆਰਟੀਫਿਸ਼ੀਅਲੀ ਬਣਾਇਆ ਨਹੀਂ ਜਾ ਸਕਦਾ।
ਜੀ। ਹੂੰ। ਜੀ।
ਸੋ ਇਹ ਸਾਨੂੰ ਕਿਸੇ ਨਾ ਕਿਸੇ ਬਾਡੀ ਤੋਂ ਹੀ ਮਿਲਣੇ ਨੇ, ਜਾਂ ਤਾਂ ਉਹ ਲਿਵਿੰਗ ਹੋ ਸਕਦੇ ਜ਼ਿੰਦਾ ਤੋਂ, ਜਾਂ ਫਿਰ ਉਹ ਡੈਡ ਪੇਸ਼ੈਂਟ ਤੋਂ ਹੋ ਸਕਦੇ ਨੇ, ਬ੍ਰੇਨ ਡੈਡ ਤੋਂ।
ਹੂੰ। ਜੀ। ਹੂੰ।
Organ donation brain death condition ਦੇ ਵਿੱਚ ਹੀ ਲਈ ਜਾ ਸਕਦੀ ਹੈ, ਉਹ ਵੀ ਜਦੋਂ ਹਸਪੀਟਲਾਈਜ਼ਡ ਬ੍ਰੇਨ ਡੈਥ ਹੁੰਦੀ ਹੈ, ਪੇਸ਼ੈਂਟ ਜਿਹੜਾ ਵੈਂਟੀਲੇਟਰ ਦੇ ਉੱਪਰ ਮੇਨਟੇਨ ਕੀਤਾ ਜਾ ਰਿਹਾ ਤੁਹਾਡੀ ਕ੍ਰਿਟੀਕਲ ਟੀਮ ਵੱਲੋਂ, ਉਦੋਂ ਹੀ ਔਰਗਨ ਡੋਨੇਸ਼ਨ ਹੋ ਸਕਦੀ ਹੈ।
ਹੂੰ। ਜੀ। ਹੂੰ। Punjab news ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਸਿਮਰਨ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅੱਜ ਗੱਲਬਾਤ ਕਰਾਂਗੇ ਸਰਦਾਰ ਬਲਦੇਵ ਸਿੰਘ ਜੀ ਬਾਰੇ, ਜਿਨ੍ਹਾਂ ਦੇ ਇੱਕ ਸੜਕ ਹਾਦਸੇ ਦੌਰਾਨ ਸਿਰ ਦੇ ਵਿੱਚ ਸੱਟ ਲੱਗਦੀ ਹੈ, ਹਸਪਤਾਲ ਦੇ ਵਿੱਚ ਉਹ ਪੁੱਜਦੇ ਨੇ ਤੇ ਬਦਕਿਸਮਤੀ ਦੇ ਨਾਲ ਉਹਨਾਂ ਦੀ ਮੌਤ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਹਨਾਂ ਦੇ ਪਰਿਵਾਰ ਦੇ ਵੱਲੋਂ ਉਹਨਾਂ ਦੇ ਅੰਗਦਾਨ ਕਰਕੇ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਜਾਂਦੀ ਹੈ ਤੇ ਸਰਦਾਰ ਬਲਦੇਵ ਸਿੰਘ ਜੀ ਪੰਜਾਬ ਦੇ ਪਹਿਲੇ ਬ੍ਰੇਨ ਡੈਡ ਅੰਗਦਾਨ ਬਣ ਚੁੱਕੇ ਨੇ। ਸੋ ਇਸ ਬਾਬਤ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਸਾਡੇ ਸਟੂਡੀਓ ਦੇ ਵਿੱਚ ਮੌਜੂਦ ਨੇ ਡਾਕਟਰ ਓਂਕਾਰ ਸਿੰਘ ਜੀ। ਸੋ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਵਾਗਤ, ਬਹੁਤ ਬਹੁਤ ਸਵਾਗਤ ਹੈ ਜੀ।
Thank you ਸਿਮਰਨ ਜੀ, ਮੈਂ ਬਹੁਤ ਧੰਨਵਾਦੀ ਹਾਂ ਤੁਹਾਡਾ ਕਿ ਤੁਸੀਂ ਸਰਦਾਰ ਬਲਦੇਵ ਸਿੰਘ ਜੀ ਬਾਬਾ ਜੀ ਬਾਰੇ ਗੱਲ ਕਰਨ ਲਈ ਅੱਜ ਤੁਸੀਂ ਮੈਨੂੰ ਇੱਥੇ ਬੁਲਾਇਆ ਹੈ।
ਜੀ। ਜੀ, ਸੋ ਜ਼ਰੂਰ ਦੱਸੋ ਇਹਨਾਂ ਬਾਰੇ, ਇਹ ਕੌਣ ਨੇ ਤੇ ਇਹ ਕਦੋਂ ਮਾਮਲਾ ਤੁਹਾਡੇ ਧਿਆਨ ਦੇ ਵਿੱਚ ਆਇਆ?
ਤੇ ਸਿਮਰਨ ਜੀ, ਇਸ ਤਰ੍ਹਾਂ ਹੈ ਕਿ ਬਾਬਾ ਜੀ ਸਰਦਾਰ ਬਲਦੇਵ ਸਿੰਘ ਜੀ ਜਿਹੜੇ ਸਨ, ਉਹ ਕਮਾਲਪੁਰ ਇੱਕ ਵਿਲੇਜ ਹੈ ਬੇਗੋਵਾਲ ਸ਼ਹਿਰ ਦੇ ਨੇੜੇ, ਉੱਥੋਂ ਦੇ ਉਹ ਵਸਨੀਕ ਸਨ।
ਜੀ।
ਅਤੇ ਸਭ ਤੋਂ ਪਹਿਲਾਂ ਤਾਂ ਮੇਰੀ ਤਹਿ ਦਿਲ ਤੋਂ ਬੜੀ ਸ਼ਰਧਾਂਜਲੀ ਹੈ ਬਾਬਾ ਜੀ ਨੂੰ ਅਤੇ ਮੈਂ ਉਹਨਾਂ ਦੇ ਪੂਰੇ ਸਮੁੱਚੇ ਪਰਿਵਾਰਕ ਮੈਂਬਰਾਂ ਨੂੰ, ਸਗੇ ਸੰਬੰਧੀਆਂ ਨੂੰ ਦਾ ਮੇਰੇ ਕੋਲ ਸ਼ਬਦ ਵੀ ਨਹੀਂ ਹੈ, ਸ਼ਾਇਦ ਮੈਂ ਬੜਾ ਛੋਟਾ ਪੈ ਜਾਂਦਾ ਹਾਂ ਉਹਨਾਂ ਦਾ ਧੰਨਵਾਦ ਕਰਨ ਲਈ ਵੀ ਸਾਰੇ ਪੂਰੇ ਪਰਿਵਾਰ ਦਾ, ਕਿਉਂਕਿ ਜਿਹੜੀ ਐਗਜ਼ਾਮਪਲ ਉਹਨਾਂ ਨੇ ਕ੍ਰੀਏਟ ਕੀਤੀ ਹੈ, ਉਹਨਾਂ ਨੇ ਉਦਾਹਰਣ ਜਿਹੜੀ ਦਿੱਤੀ ਹੈ ਸਮਾਜ ਨੂੰ ਸਾਡੇ ਨੂੰ, ਉਹਦੇ ਲਈ ਬਹੁਤ ਹੀ ਵੱਡਾ ਇੱਕ ਦਿਲ ਚਾਹੀਦਾ, ਬਹੁਤ ਹੀ ਵੱਡਾ ਜਿਗਰਾ ਅਤੇ ਬਹੁਤ ਹੀ ਵੱਡਾ ਹੌਸਲਾ ਚਾਹੀਦਾ ਹੈ।
ਹੂੰ ਜੀ, ਹੂੰ
ਜਿਸ ਤਰ੍ਹਾਂ ਤੁਸੀਂ ਵੀ ਥੋੜ੍ਹਾ ਦੱਸਿਆ ਹੈ ਕਿ ਸੀਗਾ ਇਸ ਤਰ੍ਹਾਂ ਕਿ ਬਾਬਾ ਜੀ ਅਚਾਨਕ ਘਰੋਂ ਨਿਕਲੇ ਸੀਗੇ ਸਰਦਾਰ ਬਲਦੇਵ ਸਿੰਘ ਜੀ ਅਤੇ ਹੈਲਦੀ ਐਂਡ ਹਾਰਟੀ, ਐਂਡ ਉਹਨਾਂ ਦਾ ਅਨਫੋਰਚੂਨੇਟਲੀ ਇੱਕ ਰੋਡ ਸਾਈਡ ਕੋਈ ਐਕਸੀਡੈਂਟ ਹੋ ਜਾਂਦਾ ਹੈ, ਜਿਹਦੀ ਵਜ੍ਹਾ ਨਾਲ ਚੌਵੀ ਅਕਤੂਬਰ ਨੂੰ ਉਹਨਾਂ ਨੂੰ ਬ੍ਰੇਨ ਦੇ ਵਿੱਚ ਸੱਟ ਲੱਗਦੀ ਹੈ ਅਤੇ ਉਹ ਬੇਹੋਸ਼ੀ, ਅਰਧ ਬੇਹੋਸ਼ੀ ਦੀ ਹਾਲ ਹਾਲਤ ਦੇ ਵਿੱਚ ਹੋਸਪਿਟਲ ਲਿਆਏ ਜਾਂਦੇ ਨੇ।
ਹੂੰ ਜੀ।
ਜਲੰਧਰ ਸ਼੍ਰੀਮਨ ਸੁਪਰ ਸਪੈਸ਼ਲਟੀ ਹੋਸਪਿਟਲ ਵਿੱਚ ਉਹ ਆਉਂਦੇ ਨੇ ਅਤੇ ਸਾਡੀ ਪੂਰੀ ਜਿਹੜੀ ਮੈਡੀਕਲ ਟੀਮ ਹੈ, ਐਕਸਪਰਟਸ ਨੇ, ਨਿਊਰੋਲੋਜਿਸਟ, ਨਿਊਰੋ ਸਰਜਨ ਨੇ, ਉਹ ਸਾਰੇ ਮਿਲ ਕੇ ਆਪਣੀ ਹਰ ਉਹਨਾਂ ਨੇ ਹੀਲਾ ਜੋ ਕੀਤਾ ਹੈ ਉਹਨਾਂ ਦੇ ਟ੍ਰੀਟਮੈਂਟ ਲਈ।
ਹੂੰ
ਪਰ ਅਨਫੋਰਚੂਨੇਟਲੀ ਕੁਝ ਸਮੇਂ ਬਾਅਦ ਉਹਨਾਂ ਦਾ ਜਿਹੜਾ ਬ੍ਰੇਨ ਸੀਗਾ ਉਹ ਇੱਕ ਬ੍ਰੇਨ ਡੈਡ ਕੰਡੀਸ਼ਨ ਦੇ ਵਿੱਚ ਉਹ ਚਲੇ ਗਏ ਸੀ, ਜਿਹੜੀ ਕਿ ਇੱਕ ਇਰਰਿਵਰਸੀਬਲ ਕੰਡੀਸ਼ਨ ਹੈ।
ਹੂੰ
ਇਸ ਕੰਡੀਸ਼ਨ ਤੋਂ ਅੱਜ ਤੱਕ ਕੋਈ ਜਿਹੜਾ ਹੈ ਉਹ ਰਿਵਰਸ ਨਹੀਂ ਹੋ ਸਕਿਆ ਕੋਈ ਬੰਦਾ। ਅਤੇ ਇਸ ਚੀਜ਼ ਬਾਰੇ ਸਾਡੇ ਕੋਲ ਵੀ ਬੜਾ ਅਸੀਂ ਦੁਚਿੱਤੀ 'ਚ ਸੀ ਕਿ ਅਸੀਂ ਇਸ ਬਾਰੇ ਪਰਿਵਾਰ ਪਰਿਵਾਰਕ ਮੈਂਬਰਾਂ ਨੂੰ ਵੀ ਦੱਸਣਾ ਹੈ, ਇਨਫੋਰਮ ਵੀ ਕਰਨਾ ਹੈ, ਅਤੇ ਉਹ ਸਾਡੀ ਮੈਡੀਕਲ ਟੀਮ ਨੇ ਉਹਨਾਂ ਨੂੰ ਦੱਸਿਆ।
ਹੂੰ
ਅਤੇ ਫਿਰ ਉਸ ਤੋਂ ਬਾਅਦ ਜਦੋਂ ਹੀ ਉਹਨਾਂ ਨਾਲ ਅੰਗਦਾਨ ਬਾਰੇ ਡਿਸਕਸ ਕੀਤਾ ਗਿਆ ਸਾਡੇ ਕੋਆਰਡੀਨੇਟਰਸ ਦੇ ਬਾਰੇ ਵਿੱਚ, ਅਤੇ ਫਿਰ ਅਸੀਂ ਜਿਹੜੀ ਸਾਡੀ national government officials, national bodies ਅਤੇ ਰੀਜਨਲ ਬਾਡੀਜ਼, ਔਰਗਨ ਟਰਾਂਸਪਲਾਂਟ ਦੇ ਨਾਲ ਰਿਲੇਟਡ ਬਾਡੀਜ਼ ਹੁੰਦੀਆਂ ਨੇ ਅਤੇ ਸਟੇਟ ਬਾਡੀਜ਼ ਨੇ, ਉਹਨਾਂ ਦੇ ਜਿਹੜੇ ਹਾਈਐਸਟ ਰਿਪਰੈਜ਼ੈਂਟੇਟਿਵ ਅਤੇ ਸਾਰੀਆਂ ਟੀਮਸ ਨੂੰ ਅਲਰਟ ਕੀਤਾ।
ਜੀ, ਹੂੰ
ਅਤੇ ਫਿਰ ਪੀ ਜੀ ਆਈ ਚੰਡੀਗੜ੍ਹ ਤੋਂ ਟਰਾਂਸਪਲਾਂਟ ਕੋਆਰਡੀਨੇਟਰ ਜਿਹੜੇ ਸੀਗੇ ਸਾਡੇ ਸਾਡੇ ਤੋਂ ਜ਼ਿਆਦਾ ਐਕਸਪੀਰੀਅੰਸ ਵਾਲੇ ਸੀਗੇ, ਉਹਨਾਂ ਨੂੰ ਅਸੀਂ ਬੁਲਾਇਆ ਅਤੇ ਉਹਨਾਂ ਨੇ ਆ ਕੇ ਫੈਮਿਲੀ ਨਾਲ ਮੀਟਿੰਗਸ ਕੀਤੀਆਂ।
ਹੂੰ
ਰਾਤ ਦੇ ਸਮੇਂ ਦੇ ਵਿੱਚ ਹੀ ਉਹਨਾਂ ਨੇ ਮੀਟਿੰਗਸ ਕੀਤੀਆਂ। ਅਤੇ ਜਿਹੜੇ ਬਾਬਾ ਜੀ ਦੇ ਬੇਟੇ ਹਨ ਸਰਦਾਰ ਸਿਕੰਦਰ ਸਿੰਘ ਜੀ, ਉਹਨਾਂ ਨੇ ਆਪਣੇ ਮਾਤਾ ਜੀ ਨਾਲ ਡਿਸਕਸ ਕੀਤਾ ਇਸ ਦੇ ਬਾਰੇ ਤੇ ਉਹਨਾਂ ਨੇ ਲੀਡ ਲਈ ਆਪਣੇ।
ਹੂੰ
ਹਾਲਾਂਕਿ ਦੇਖੋ, ਅੰਗਦਾਨ ਦਾ ਜਿਹੜਾ ਡਿਸੀਜਨ ਹੁੰਦਾ ਹੈ ਉਹ ਪੂਰਾ ਫੈਮਿਲੀ ਦਾ ਕਲੈਕਟਿਵ ਡਿਸੀਜਨ ਹੁੰਦਾ ਹੈ, ਬਟ ਉਹਨਾਂ ਦੇ ਬੇਟੇ ਸਰਦਾਰ ਸਿਕੰਦਰ ਸਿੰਘ ਜੀ ਨੇ ਇਸ ਨੂੰ ਫੈਸਲੇ ਨੂੰ ਲੀਡ ਕੀਤਾ ਅਤੇ ਅਲਟੀਮੇਟਲੀ ਉਹਨਾਂ ਨੇ ਸਾਨੂੰ ਇਹ ਦੱਸਿਆ ਕਿ ਉਹ ਵਿਲਿੰਗ ਹਨ ਬਾਬਾ ਜੀ ਦੇ ਅੰਗਦਾਨ ਕਰਨ ਲਈ।
ਹੂੰ ਤੇ ਫੈਮਿਲੀ ਦੇ ਲਈ ਇਹ ਕਿੰਨਾ ਕੁ ਔਖਾ ਟਾਈਮ ਸੀਗਾ ਕਿ ਮਤਲਬ ਇਹ ਡਿਸੀਜਨ ਲੈਣਾ, ਇੱਕ ਅਚਨਚੇਤ ਮੌਤ ਹੁੰਦੀ ਹੈ ਤੇ ਉਸ ਤੋਂ ਬਾਅਦ ਇਹ ਡਿਸੀਜਨ।
ਜੀ ਸਿਮਰਨ ਜੀ, ਦੇਖੋ ਇਸ ਤਰ੍ਹਾਂ ਹੈ ਕਿ ਇੱਕ ਤਾਂ ਇਹ ਬੜੀ ਅਚਨਚੇਤ ਅਨਫੋਰਚੂਨੇਟ ਟਾਈਮਿੰਗ ਹੈ, ਸਮੇਂ ਤੋਂ ਪਹਿਲਾਂ ਚਲੇ ਜਾਣਾ, ਇੱਕ ਤਾਂ ਉਹਦਾ ਹੀ ਬੜਾ ਦਿਮਾਗੀ ਤੌਰ 'ਤੇ ਅਤੇ ਦਿਲ ਦੇ ਉੱਤੇ ਇੱਕ ਬੜਾ ਝਟਕਾ ਲੱਗਦਾ ਹੈ ਫੈਮਿਲੀ ਨੂੰ।
ਹੂੰ ਜੀ।
ਫੈਮਿਲੀ ਲਈ ਪਹਿਲਾਂ ਤਾਂ ਇਹੀ ਅਸੈਪਟ ਕਰਨਾ, ਅਗਰ ਮੈਂ ਆਪਣੀ ਆਪ ਨੂੰ ਉਹਨਾਂ ਦੀ ਫੈਮਿਲੀ ਦੇ ਜਗ੍ਹਾ ਦੇ ਉੱਤੇ ਰੱਖਾਂ ਤਾਂ ਮੈਂ ਵੀ ਇਹ ਸ਼ਾਇਦ ਮੈਂ ਇਮੈਜਿਨ ਵੀ ਨਹੀਂ ਕਰ ਸਕਦਾ ਕਿ ਉਸ ਸਮੇਂ ਫੈਮਿਲੀ ਕਿਹੜੇ ਜਿਹੜੇ ਆ ਉਹ ਸੁਭਾਅ ਦੇ ਵਿੱਚੋਂ ਨਿਕਲ ਰਹੀ ਹੋਏਗੀ। ਤੇ ਉਸ ਸਮੇਂ ਕਿਉਂਕਿ ਹੁਣ ਇਹ ਹੈ ਕਿ ਜਦੋਂ ਬ੍ਰੇਨ ਡੈਥ ਹੋ ਗਿਆ ਹੈ ਮਰੀਜ਼, ਤਾਂ ਉਸ ਤੋਂ ਬਾਅਦ ਸਾਡੇ ਕੋਲ ਕੁਝ ਲਿਮਟਿਡ ਸਮਾਂ ਹੁੰਦਾ ਹੈ ਜਿਸ ਦੇ ਵਿੱਚ ਅੰਗਦਾਨ ਵਾਸਤੇ ਮਰੀਜ਼ ਦੇ ਅੰਗ ਕੱਢੇ ਜਾ ਸਕਦੇ ਨੇ।
ਹੂੰ ਜੀ।
ਤੇ ਇਸ ਲਈ ਸਾਨੂੰ ਫੈਮਿਲੀ ਤੋਂ ਇਹ ਡਿਸੀਜਨ ਵੀ ਬੜਾ ਜਲਦੀ ਲੈਣਾ ਪੈਂਦਾ ਹੈ, ਉਹਨਾਂ ਨੂੰ ਜਲਦੀ ਐਕਸਪਲੇਨ ਵੀ ਕਰਨਾ ਪੈਂਦਾ ਹੈ।
ਹੂੰ
ਤੇ ਤੇ ਫੈਮਿਲੀ ਲਈ ਤੁਸੀਂ ਖੁਦ ਵੀ ਮੇਰੇ ਖਿਆਲ ਅਸੀਂ ਸ਼ਾਇਦ ਸੋਚ ਵੀ ਨਹੀਂ ਸਕਦੇ ਕਿ ਫੈਮਿਲੀ ਕਿਸ ਤਰ੍ਹਾਂ ਇਸ ਚੀਜ਼ ਨੂੰ ਅਸੈਪਟ ਕਰੇਗੀ, ਉਹਨਾਂ ਵਾਸਤੇ ਕਿੱਡਾ ਵੱਡਾ ਡਿਸੀਜਨ ਹੋਏਗਾ।
ਹੂੰ
ਬਟ ਪੂਰੇ ਪਰਿਵਾਰ ਨੇ, ਪੂਰੇ ਪਰਿਵਾਰਕ ਮੈਂਬਰਾਂ ਨੇ ਬਹੁਤ ਹੀ ਠਰਮੇ ਦੇ ਨਾਲ, ਬਹੁਤ ਹੀ ਹੌਸਲਾ ਰੱਖ ਕੇ ਚੀਜ਼ਾਂ ਨੂੰ ਸਮਝਿਆ ਤੇ ਸਮਝ ਕੇ ਉਹਨਾਂ ਨੇ ਸਾਨੂੰ ਹਾਂ ਕੀਤੀ ਕਿ ਹਾਂਜੀ, ਅਸੀਂ ਬਾਬਾ ਜੀ ਦੇ ਅੰਗਦਾਨ ਕਰਨ ਲਈ ਤਿਆਰ ਹਾਂ।
ਜੀ। ਹੂੰ ਹੂੰ
ਤੇ ਉਸ ਤੋਂ ਬਾਅਦ ਫਿਰ ਅਸੀਂ ਉਹਨਾਂ ਦੇ ਜਿਹੜੇ ਅੰਗਦਾਨ ਲਈ ਉਹਨਾਂ ਨੂੰ ਆਪਰੇਸ਼ਨ ਥੀਏਟਰ ਵਿੱਚ ਸ਼ਿਫਟ ਕਰਨਾ ਪਿਆ ਸਾਨੂੰ।
ਜੀ। ਸੋ ਸਰ, ਇਸ ਪਰਿਵਾਰ ਦੇ ਵੱਲੋਂ ਇੱਕ ਵੱਖਰੀ ਮਿਸਾਲ ਪੇਸ਼ ਕੀਤੀ ਗਈ, ਸੋ ਆਮ ਜਨਤਾ ਨੂੰ ਇਸ ਮੁੱਦੇ ਦੇ ਉੱਪਰ, ਇਸ ਮਾਮਲੇ ਦੇ ਉੱਪਰ ਅਵੇਅਰਨੈਸ ਮਤਲਬ ਕਰਨੀ ਕਿੰਨੀ ਕੁ ਜ਼ਰੂਰੀ ਹੈ?
ਦੇਖੋ ਸਿਮਰਨ ਜੀ, ਇਸ ਤਰ੍ਹਾਂ ਹੈ ਕਿ ਅਵੇਅਰਨੈਸ ਕਿਉਂ ਜ਼ਰੂਰੀ ਹੈ, ਸਾਨੂੰ ਕਿਉਂ ਲੋੜ ਹੈ ਕਿ ਅਸੀਂ ਬ੍ਰੇਨ ਡੈਡ ਕਿਸੇ ਵਿਅਕਤੀ ਦੀ ਅਚਨਚੇਤ ਮੌਤ ਤੋਂ ਅਸੀਂ ਫੈਮਿਲੀ ਨੂੰ ਇੱਕ ਨਿਊਜ਼ ਤਾਂ ਪਹਿਲਾਂ ਜਿਹੜੀ ਹਸਪਤਾਲ ਵੱਲੋਂ ਮਿਲਦੀ ਹੈ ਕਿ ਮਰੀਜ਼ ਬ੍ਰੇਨ ਡੈਡ ਹੋ ਗਏ ਨੇ, ਪਹਿਲਾਂ ਇੱਕ ਝਟਕਾ ਇਹ, ਫਿਰ ਉਸ ਤੋਂ ਬਾਅਦ ਅੰਗਦਾਨ ਬਾਰੇ ਐਕਸਪਲੇਨ ਕਰੀਏ, ਇਹਦੀ ਕਿਉਂ ਲੋੜ ਹੈ?
ਹੂੰ ਹੂੰ
ਬੇਸਿਕਲੀ ਇਹਦੀ ਲੋੜ ਇਹ ਹੈ ਕਿ ਜਿਹੜੇ ਅੰਗਦਾਨ ਹਨ, ਜਿੱਦਾਂ ਗੁਰਦੇ ਫੇਲ ਹੋ ਜਾਣ ਦੀ ਕੰਡੀਸ਼ਨ ਦੇ ਵਿੱਚ ਜਾਂ ਲਿਵਰ ਡੈਮੇਜ ਹੋ ਜਾਣ ਦੀ ਕੰਡੀਸ਼ਨ ਦੇ ਵਿੱਚ ਜਾਂ ਫੇਫੜੇ, ਹਾਰਟ ਦੇ ਵਿੱਚ ਜਾਂ ਹੋਰ ਕਿਸੇ ਅੰਗ ਜਿਨ੍ਹਾਂ ਦਾ ਵੀ ਟਰਾਂਸਪਲਾਂਟ ਹੋ ਸਕਦੇ ਨੇ, ਜਿੱਦਾਂ ਅੱਖਾਂ ਦੇ ਵਿੱਚ ਕੋਰਨੀਆ ਦਾ ਹੁੰਦਾ ਹੈ, ਤਾਂ ਇਹਨਾਂ ਦਾ ਰਿਪਲੇਸਮੈਂਟ ਜਿਹੜਾ ਹੈ ਉਹ ਅੰਗ ਹੀ ਹੈ।
ਹੂੰ ਹੂੰ ਹੂੰ
ਤੋ ਇਹ ਜਿਹੜੇ ਵੀ ਅੰਗ ਨੇ, ਇਹ ਸਾਨੂੰ ਕਿਸੇ ਜਗ੍ਹਾ ਤੋਂ ਪਰਚੇਜ਼ ਨਹੀਂ ਕੀਤੇ ਜਾ ਸਕਦੇ, ਕਿਸੇ ਜਗ੍ਹਾ ਤੋਂ ਦੁਕਾਨ ਤੋਂ ਨਹੀਂ ਮਿਲਦੇ, ਇਹਨਾਂ ਨੂੰ ਆਰਟੀਫਿਸ਼ੀਅਲੀ ਬਣਾਇਆ ਨਹੀਂ ਜਾ ਸਕਦਾ।
ਜੀ। ਹੂੰ ਜੀ।
ਸੋ ਇਹ ਸਾਨੂੰ ਕਿਸੇ ਨਾ ਕਿਸੇ ਬਾਡੀ ਤੋਂ ਹੀ ਮਿਲਣੇ ਨੇ, ਜਾਂ ਤਾਂ ਉਹ ਲਿਵਿੰਗ ਹੋ ਸਕਦੇ ਹੈ, ਜ਼ਿੰਦਾ ਤੋਂ, ਜਾਂ ਫਿਰ ਉਹ ਡੈਡ ਪੇਸ਼ੈਂਟ ਤੋਂ ਹੋ ਸਕਦੇ ਨੇ, ਬ੍ਰੇਨ ਡੈਡ ਤੋਂ।
ਹੂੰ ਜੀ। ਹੂੰ
ਅਨਫੋਰਚੂਨੇਟਲੀ ਸਾਡੇ ਲਿਵਿੰਗ ਦੀਆਂ ਆਪਣੀਆਂ ਲਿਮਿਟੇਸ਼ਨਸ ਹਨ, ਕੁਝ ਲਾਅ ਰਿਲੇਟਡ ਹਨ, ਕੁਝ ਵਿਲਿੰਗਨੈਸ ਰਿਲੇਟਡ ਹਨ, ਜਿਸ ਕਰਕੇ ਕਿ ਸਾਡੇ ਜਿਹੜੇ ਫੋਰ ਐਗਜ਼ਾਮਪਲ ਅਗਰ ਮੈਂ ਕਿਡਨੀ ਦੀ ਗੱਲ ਕਰਾਂ ਤਾਂ ਐਵਰੀ ਈਅਰ ਅਰਾਊਂਡ ਦੋ ਲੱਖ ਦੋ ਲੱਖ ਪੇਸ਼ੈਂਟ ਜਿਹੜੇ ਵੇਟਿੰਗ ਨੇ ਜਿਨ੍ਹਾਂ ਨੂੰ ਕਿਡਨੀ ਟ੍ਰਾਂਸਪਲਾਂਟ ਦੀ ਲੋੜ ਹੈ।
ਹੂੰ ਹੂੰ
ਇਸੇ ਤਰ੍ਹਾਂ ਹਾਰਟ ਟ੍ਰਾਂਸਪਲਾਂਟ ਲਈ ਵੀ ਤਕਰੀਬਨ ਪੰਜਾਹ ਹਜ਼ਾਰ, ਫੇਫੜਿਆਂ ਲਈ ਵੀ ਤੀਹ ਤੋਂ ਪੰਜਾਹ ਹਜ਼ਾਰ ਲੋਕ ਵੇਟਿੰਗ ਦੇ ਵਿੱਚ ਨੇ।
ਜੀ।
ਤੋ ਇੰਨੀ ਵੇਟਿੰਗ ਲਿਸਟ ਦੀ ਡਿਮਾਂਡ ਜਿਹੜੀ ਹੈ ਉਹ ਲਿਵਿੰਗ ਤੋਂ ਸ਼ਾਇਦ ਪੂਰੀ ਨਹੀਂ ਕਰ ਪਾ ਰਹੇ ਅਸੀਂ, ਬਿਲਕੁਲ ਵੀ ਪੂਰੀ ਨਹੀਂ ਕਰ ਪਾ ਰਹੇ।
ਹੂੰ ਜੀ।
ਤੇ ਦੂਸਰਾ ਇਹਦਾ ਐਸਪੈਕਟ ਇਹ ਹੈ ਕਿ ਜਦੋਂ ਕਿਸੇ ਵਿਅਕਤੀ ਦੀ ਅਚਨਚੇਤ ਮੌਤ ਹੋ ਜਾਂਦੀ ਹੈ, ਉਹ ਬ੍ਰੇਨ ਡੈਥ ਹੋ ਜਾਂਦਾ ਹੈ, ਤਾਂ ਸਾਡਾ ਇਹ ਮੰਨਣਾ ਹੈ, ਪਬਲਿਕ ਨੂੰ ਵੀ ਇਹ ਦੱਸਦੇ ਹਾਂ ਅਸੀਂ ਕਿ ਉਹਨਾਂ ਦੇ ਅੰਗ ਜਿਹੜੇ ਆ ਉਹਨਾਂ ਨੂੰ ਅਸੀਂ ਜਲਾ ਕੇ ਵੇਸਟ ਕਰ ਦਈਏ ਜਾਂ ਦਫਨਾ ਕੇ ਵੇਸਟ ਕਰ ਦਈਏ, ਉਹ ਕਿਸੇ ਦੇ ਕੰਮ ਨਹੀਂ ਆ ਸਕੇ, ਕਿਸੇ ਦੇ ਕੰਮ ਨਹੀਂ ਆ ਸਕੇ।
ਹੂੰ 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 ਬਿਲਕੁਲ।
ਤੇ ਇੱਕ ਵਿਅਕਤੀ ਆਪਣੇ ਜੇ ਅੰਗ ਡੋਨੇਟ ਕਰਦਾ ਹੈ ਤੇ ਐਟਲੀਸਟ ਅੱਠ ਹੋਰ ਵਿਅਕਤੀਆਂ ਨੂੰ ਫਾਇਦਾ ਪਹੁੰਚਾ ਸਕਦਾ ਹੈ, ਅੱਠ ਹੋਰ ਲਾਈਵਜ਼ ਨੂੰ ਫਾਇਦਾ ਪਹੁੰਚਾ ਸਕਦਾ ਹੈ ਇੱਕ ਆਪਣੇ ਅੰਗ ਦਾਨ ਕਰਕੇ।
ਹੂੰ
ਐਂਡ ਮੈਨੂੰ ਇਹ ਵੀ ਹੈ, ਇਹ ਵੀ ਸਾਡੇ ਆਮ ਪਬਲਿਕ ਨੂੰ ਵੀ ਪਤਾ ਹੈ ਕਿ ਹਰ ਧਰਮ ਹਰ ਧਰਮ ਦੇ ਵਿੱਚ ਵੀ ਕੁਛ ਨਾ ਕੁਛ ਦਾਨ ਕਰਨ ਦੀ, ਸਿੱਖ ਧਰਮ ਹੋ ਗਿਆ, ਮੁਸਲਿਮ, ਈਸਾਈ ਧਰਮ, ਹਿੰਦੂ ਧਰਮ, ਸਭ 'ਚ ਦਾਨ ਕਰਨ ਦੀ ਜਿਹੜੀ ਪ੍ਰਥਾ ਹੈ, ਉਹ ਧਾਰਮਿਕ ਤੌਰ ਤੇ ਵੀ ਹੈ ਤੇ ਸਭ ਤੋਂ ਵੱਡਾ ਦਾਨ ਮੈਨੂੰ ਲੱਗਦਾ ਹੈ ਕਿ ਅੰਗਦਾਨ ਤੋਂ ਉੱਪਰ ਕੋਈ ਨਹੀਂ ਹੋ ਸਕਦਾ, ਜਿਹਦੀ ਕਿ ਇੱਕ ਉਦਾਹਰਣ ਸਰਦਾਰ ਬਲਦੇਵ ਸਿੰਘ ਜੀ ਦੀ ਫੈਮਿਲੀ ਨੇ ਸਾਡੇ ਸਮਾਜ ਨੂੰ ਦਿੱਤੀ ਹੈ।
ਜੀ। ਹੂੰ ਹੂੰ ਸੋ ਸਰ, ਇਹ ਜ਼ਿੰਦਾ ਆਦਮੀ ਤੋਂ ਵੀ ਕਿਡਨੀ ਲਈ ਜਾ ਸਕਦੀ ਹੈ ਤੇ ਇਸ ਪ੍ਰੋਸੈਸ ਦੇ ਵਿੱਚ ਕੀ ਡਿਫਰੈਂਸ ਹੈ?
ਯੈਸ, ਜ਼ਿੰਦਾ, ਇਹਨੂੰ ਅਸੀਂ ਲਿਵਿੰਗ ਰਿਲੇਟਡ ਕਿਡਨੀ ਟ੍ਰਾਂਸਪਲਾਂਟ ਜਾਂ ਆਰਗਨ ਡੋਨੇਸ਼ਨ ਕਹਿ ਲਓ, ਉਹ ਵੀ ਹੁੰਦਾ ਹੈ। ਬਟ ਜਿਹੜੇ ਬ੍ਰੇਨ ਡੈਥ ਵਾਲਾ ਆਰਗਨ ਡੋਨੇਸ਼ਨ ਹੈ, ਇਹ ਕਾਫੀ ਹੱਦ ਤੱਕ ਕੰਪਲਿਕੇਟਿਡ ਹੈ।
ਹੂੰ ਜੀ।
ਕੰਪਲਿਕੇਟਿਡ ਇਸ ਤਰ੍ਹਾਂ ਕਿ ਪਹਿਲਾਂ ਤਾਂ ਫੈਮਿਲੀ ਜਿਹੜਾ ਹੈ ਉਹ ਆਲਰੇਡੀ ਟਰਾਮਾ ਦੇ ਵਿੱਚ ਹੁੰਦੇ ਨੇ, ਫਿਰ ਉਹਨਾਂ ਤੋਂ ਅੰਗਦਾਨ ਵਾਸਤੇ ਡਿਸਕਸ਼ਨਸ ਕਰਨੀਆਂ ਹੁੰਦੀਆਂ ਨੇ।
ਹੂੰ
ਐਂਡ ਮੋਸਟ ਇੰਪੋਰਟੈਂਟ is ਇਹਦੇ ਵਾਸਤੇ ਟਾਈਮ ਲਿਮਟਿਡ ਹੁੰਦਾ ਸਾਡੇ ਕੋਲ, ਇੱਕ ਟਾਈਮ ਫਰੇਮ ਹੈ ਜਿਹਦੇ ਵਿੱਚ ਸਭ ਕੁਝ ਕਰਨਾ ਪੈਂਦਾ।
ਹੂੰ ਜੀ।
ਫਿਰ ਉਹਦੇ ਵਿੱਚ ਬਹੁਤ ਸਾਰੀਆਂ ਟੀਮ ਵਰਕ ਕੋਆਰਡੀਨੇਸ਼ਨ ਹੁੰਦਾ ਹੈ। ਜਿਸ ਤਰ੍ਹਾਂ ਸਾਨੂੰ ਹੈਲਪ ਕਿੱਥੋਂ ਤੋਂ ਲੈਣੀ ਪੈਂਦੀ ਹੈ?
ਹੂੰ
ਸਾਨੂੰ national faculty, regional and state level faculty the, government officials the help ਲੈਣੀ ਪੈਂਦੀ ਹੈ।
ਹੂੰ
ਸਾਨੂੰ ਸਾਡੇ ਪੁਲਿਸ ਪ੍ਰਸ਼ਾਸਨ ਦੀ ਹੈਲਪ ਲੈਣੀ ਪੈਂਦੀ ਹੈ, ਜਿਹਦੇ ਵਿੱਚ ਮੈਂ ਕਹਾਂਗਾ ਕਿ ਸਾਡੇ ਇੰਨੀ ਹੈਲਪ ਹੋਈ ਹੈ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਤੇ ਨੈਸ਼ਨਲ ਫੈਕਲਟੀ ਵੱਲੋਂ ਵੀ। ਸਪੈਸ਼ਲੀ ਗ੍ਰੀਨ ਕੋਰੀਡੋਰਸ ਕ੍ਰੀਏਟ ਕੀਤਾ ਗਿਆ, ਚੰਡੀਗੜ੍ਹ ਤੋਂ ਟੀਮ ਨੇ ਆਉਣਾ ਹੈ ਤੇ ਉਹ ਉਹਨਾਂ ਦੀ ਹੈਲਪ ਵਾਸਤੇ ਗ੍ਰੀਨ ਕੋਰੀਡੋਰ ਕ੍ਰੀਏਟ ਕਰਨ ਦੇ ਵਿੱਚ ਸਾਡੀ ਪੁਲਿਸ ਪ੍ਰਸ਼ਾਸਨ ਵੱਲੋਂ ਬੜੀ ਹੈਲਪ ਕੀਤੀ ਗਈ।
ਜੀ।
ਫਿਰ ਇਹ ਹੁੰਦਾ ਹੈ ਕਿ ਹਸਪੀਟਲ ਲੈਵਲ ਦੇ ਉੱਤੇ ਵੀ ਇੱਕ ਟੀਮ ਵਰਕ ਹੁੰਦਾ ਹੈ ਟਰਾਂਸਪਲਾਂਟ ਕੋਆਰਡੀਨੇਟਰਸ ਦਾ ਵੀ।
ਹੂੰ
ਸਾਡੇ ਕੋਲ ਸ਼ੁਰੂਆਤ ਦੇ ਵਿੱਚ ਇੰਨਾ ਐਕਸਪੀਰੀਅੰਸ ਨਹੀਂ ਸੀਗਾ ਟਰਾਂਸਪਲਾਂਟ ਕੋਆਰਡੀਨੇਸ਼ਨ ਦੇ ਵਿੱਚ, ਤੇ ਅਸੀਂ ਸਾਡੀ ਹੈਲਪ ਲਈ ਪੀਜੀਆਈ ਚੰਡੀਗੜ੍ਹ ਤੋਂ ਜਿਹੜੇ ਨੇ transplant coordinator, one of the senior transplant coordinator doctor Navdeep sir ਜਿਹੜੇ ਸੀ, ਉਹ ਆਏ ਸਾਡੇ ਕੋਲ।
ਹੂੰ
ਉਹਨਾਂ ਦਾ ਰੋਲ ਬੜਾ ਵਧੀਆ ਰਿਹਾ।
ਜੀ।
ਫਿਰ ਸਰਜੀਕਲ ਟੀਮ we, because ਤੁਸੀਂ ਡੋਨਰ ਤੋਂ ਆਰਗਨ ਵੀ ਰਿਟਰੀਵ ਕਰਨੇ ਹਨ ਤੇ ਦੂਸਰੇ ਪਾਸੇ ਉਹ ਆਰਗਨ ਲੱਗਣੇ ਵੀ ਨੇ ਮਰੀਜ਼ ਨੂੰ, ਤੇ ਉਹ ਇੱਕ ਸਿੰਗਲ ਹੈਂਡਡ ਬੰਦਾ ਨਹੀਂ ਕਰ ਸਕਦਾ, ਇੱਕ ਸਿੰਗਲ ਹੈਂਡਡ ਡਾਕਟਰ ਜਾਂ ਸਿੰਗਲ ਹੈਂਡਡ ਰੋਲ ਬੰਦੇ ਦਾ ਰੋਲ ਨਹੀਂ ਹੈ।
ਹੂੰ ਜੀ। ਹੂੰ ਜੀ।
ਉਹਦੇ ਵਿੱਚ ਸਾਨੂੰ ਸਾਡੇ ਕੁਲੀਗ ਜਿਹੜੇ ਡਾਕਟਰ ਸਾਹਿਲ ਰੈਲੀ ਤੇ ਡਾਕਟਰ ਮਿਲਿੰਦ, ਉਹਨਾਂ ਨੂੰ ਵੀ ਅਸੀਂ ਚੰਡੀਗੜ੍ਹ ਤੋਂ ਸਪੈਸ਼ਲੀ ਇਸ ਵਾਸਤੇ ਰਿਕੁਐਸਟ ਕੀਤੀ ਐਂਡ ਉਹ ਵਿਦਆਊਟ ਟਾਈਮ ਵੇਸਟਿੰਗ ਸਾਡੇ ਕੋਲ ਇੱਥੇ ਪਹੁੰਚੇ ਤੇ ਸਾਡੇ ਟੀਮ ਦੇ ਨਾਲ ਉਹ ਬਿਲਕੁਲ you can say ਕਿ ਮੋਢੇ ਨਾਲ ਮੋਢਾ ਜੋੜ ਕੇ ਉਹਨਾਂ ਨੇ ਸਾਨੂੰ ਇਸ ਦੇ ਵਿੱਚ ਹੈਲਪ ਕੀਤਾ।
ਜੀ। ਹੂੰ
ਫਿਰ ਫਿਜ਼ੀਸ਼ੀਅਨ the role and donor ਨੂੰ ਮੇਨਟੇਨ ਕਰਨ ਲਈ ਜਿਹੜੀ ਸਾਡੀ I C U team, critical care team ਹੈ, ਉਹਨਾਂ ਦਾ ਬਹੁਤ ਵੱਡਾ ਰੋਲ ਹੈ, because ਸਾਡੇ ਕੋਲ ਟਾਈਮ ਤਾਂ ਲਿਮਟਿਡ ਹੈ, ਬਟ ਉਸ ਸਮੇਂ ਦੇ ਵਿੱਚ ਬ੍ਰੇਨ ਡੈਡ ਪੇਸ਼ੈਂਟ ਨੂੰ ਮੇਨਟੇਨ ਕਰਨਾ ਇੱਕ ਕੋਈ ਛੋਟਾ ਮੋਟਾ ਕੰਮ ਨਹੀਂ ਹੈ।
ਹੂੰ
ਜਿਸ ਤਰ੍ਹਾਂ ਲਿਵਿੰਗ ਪੇਸ਼ੈਂਟ ਤੋਂ ਤਾਂ ਲੈਣਾ ਚਲੋ ਫਿਰ ਵੀ ਕੰਪੈਰੀਟਿਵਲੀ ਮੱਚ ਈਜ਼ੀਅਰ ਹੈ, ਬਟ ਇਹ ਸਾਰਾ ਟੀਮ ਵਰਕ ਜਿਹੜਾ ਹੈ, ਮੇਰੇ ਖਿਆਲ ਉਹਦੀ ਬਹੁਤ ਹੀ ਮਤਲਬ ਇੱਕ ਕੋਆਰਡੀਨੇਟਡ ਟੀਮ ਵਰਕ ਦੀ ਲੋੜ ਹੁੰਦੀ ਹੈ।
ਜੀ। ਹੂੰ ਜੀ।
ਇਸ ਕਰਕੇ ਜਿਹੜਾ ਇਹ ਬ੍ਰੇਨ ਡੈਥ ਤੋਂ ਆਰਗਨ ਡੋਨੇਸ਼ਨ ਹੈ ਐਂਡ ਫੋਲੋਡ ਬਾਈ ਟ੍ਰਾਂਸਪਲਾਂਟੇਸ਼ਨ ਹੈ, it is altogether different from living donation.
ਹੂੰ ਜੀ। ਸੋ ਇੱਕ ਸਰ, ਜੇਕਰ ਕਿਸੇ ਵਿਅਕਤੀ ਦੀ ਮੌਤ ਹੋ ਜਾਂਦੀ ਹੈ, ਮੌਤ ਤੋਂ ਬਾਅਦ ਕਿੰਨੇ ਸਮੇਂ ਦੇ ਵਿੱਚ ਵਿੱਚ ਆਰਗਨਸ ਡੋਨੇਟ ਕੀਤੇ ਜਾ ਸਕਦੇ ਨੇ?
ਰਾਈਟ, ਇਹ ਬਹੁਤ ਹੀ ਤੁਸੀਂ ਬੜਾ ਵਧੀਆ ਕੁਐਸਚਨ ਪੁੱਛਿਆ ਹੈ। I think for the awareness of ਸਾਡੀ ਜਿਹੜੀ ਪਬਲਿਕ ਹੈ ਜਾਂ ਜਨਰਲ ਪੋਪੂਲੇਸ਼ਨ ਹੈ।
ਹੂੰ
ਇਸ ਤਰ੍ਹਾਂ ਹੈ, ਪਹਿਲੀ ਗੱਲ ਸਮਝਣ ਦੀ ਲੋੜ ਹੈ ਕਿ ਕਦੇ ਵੀ ਔਰਗਨ ਡੋਨੇਸ਼ਨ ਘਰ ਵਿੱਚ ਹੋਣ ਵਾਲੀ ਡੈਥ ਦੇ ਵਿੱਚ ਨਹੀਂ ਹੋ ਸਕਦਾ।
ਜੀ।
ਸਿਰਫ ਇੱਕ ਹੀ ਚੀਜ਼ ਹੈ ਕਿ ਕੋਰਨੀਆ ਜਿਹੜਾ ਹੈ ਵਿਦਇਨ ਫੋਰ ਟੂ ਸਿਕਸ ਆਵਰ, ਅੱਖਾਂ ਦੀਆਂ ਜਿਹੜੀਆਂ ਬਾਹਰ ਵਾਲੀ ਪਰਤ ਹੈ, ਉਹ ਲਈ ਜਾ ਸਕਦੀ ਹੈ ਘਰ ਵਾਲੀ ਡੈਥ ਦੇ ਵਿੱਚ।
ਹੂੰ
ਅਦਰਵਾਈਜ਼ ਬਾਕੀ ਹੋਰ ਕੋਈ ਵੀ ਔਰਗਨ ਜਾਂ ਟਿਸ਼ੂ ਆਮ ਤੌਰ ਤੇ ਘਰ ਵਾਲੀ ਡੈਥ ਦੇ ਵਿੱਚ ਨਹੀਂ ਲਿਆ ਜਾ ਸਕਦਾ।
ਹੂੰ
Organ donation brain death condition ਦੇ ਵਿੱਚ ਹੀ ਲਈ ਜਾ ਸਕਦੀ ਹੈ, ਉਹ ਵੀ ਜਦੋਂ ਹਸਪੀਟਲਾਈਜ਼ਡ ਬ੍ਰੇਨ ਡੈਥ ਹੁੰਦੀ ਹੈ, ਪੇਸ਼ੈਂਟ ਜਿਹੜਾ ਵੈਂਟੀਲੇਟਰ ਦੇ ਉੱਪਰ ਮੇਨਟੇਨ ਕੀਤਾ ਜਾ ਰਿਹਾ ਤੁਹਾਡੀ ਕ੍ਰਿਟੀਕਲ ਟੀਮ ਵੱਲੋਂ, ਉਦੋਂ ਹੀ ਔਰਗਨ ਡੋਨੇਸ਼ਨ ਹੋ ਸਕਦੀ ਹੈ।
ਹੂੰ ਜੀ। ਹੂੰ
ਤੇ ਹਰ ਔਰਗਨ ਦੇ ਵਿੱਚ ਕੁਝ ਟਾਈਮ ਪੀਰੀਅਡ ਹੁੰਦਾ ਹੈ, ਕੁਝ ਸਮਾਂ ਹੁੰਦਾ ਹੈ।
ਹੂੰ
ਇਹ ਕੋਈ ਫਿਕਸ ਟਾਈਮ ਨਹੀਂ ਹੈ ਕਿ ਜੀ ਦੋ ਘੰਟੇ ਜਾਂ ਚੌਵੀ ਘੰਟੇ, ਇੱਦਾਂ ਨਹੀਂ ਹੈ। ਫੋਰ ਐਗਜ਼ਾਮਪਲ, ਹਾਰਟ ਟਰਾਂਸਪਲਾਂਟੇਸ਼ਨ ਲਈ ਯੂਜੂਲੀ ਵਿਦਇਨ ਫੋਰ ਆਵਰਸ, ਚਾਰ ਘੰਟੇ 'ਚ ਕਰਨਾ ਹੁੰਦਾ ਹੈ।
ਹੂੰ
ਇਸੇ ਤਰ੍ਹਾਂ ਕਿਡਨੀਜ਼ ਦਾ ਥੋੜ੍ਹਾ ਟਾਈਮ ਲੰਬਾ ਹੈ ਸਾਡੇ ਕੋਲ, twenty four hours up to, ਜਾਂ ਕਈ ਕੰਡੀਸ਼ਨ ਵਿੱਚ ਕੁਝ ਘੰਟੇ ਹੋਰ ਐਕਸਟੈਂਡ ਕੀਤਾ ਜਾ ਸਕਦਾ ਹੈ।
ਜੀ।
ਆਰਗਨਸ ਯੂਜੂਲੀ ਸਟੋਰ ਕਰਕੇ ਨਹੀਂ ਰੱਖੇ ਜਾ ਸਕਦੇ, ਐਕਸੈਪਟ ਫॉर the skin, ਕਿ ਸਕਿਨ ਨੂੰ ਪੰਜ ਸਾਲ ਤੱਕ ਸੇਵ ਕੀਤਾ ਜਾ ਸਕਦਾ ਹੈ, ਕੋਰਨੀਆ ਅਪ ਟੂ ਟੂ ਵੀਕਸ ਤੱਕ ਸੇਵ ਕੀਤਾ ਜਾ ਸਕਦਾ ਹੈ।
ਹੂੰ ਸੋ ਜ਼ਰੂਰ ਸਾਡੀ ਆਡੀਅੰਸ ਨੂੰ ਸਰ ਜਾਂਦੇ ਜਾਂਦੇ ਇੱਕ ਪਿਆਰਾ ਜਿਹਾ ਸੁਨੇਹਾ ਦੇ ਕੇ ਜਾਓ।
ਦੇਖੋ, ਸੁਨੇਹਾ ਮੇਰੇ ਖਿਆਲ ਮੈਂ ਸ਼ਾਇਦ ਬਹੁਤ ਛੋਟਾ ਹਾਂ ਸੁਨੇਹਾ ਦੇਣ ਲਈ। ਸਭ ਤੋਂ ਵੱਡਾ ਸੁਨੇਹਾ ਤਾਂ ਸਰਦਾਰ ਬਲਦੇਵ ਸਿੰਘ ਜੀ ਬਾਬਾ ਜੀ ਤੇ ਉਹਨਾਂ ਦੀ ਫੈਮਿਲੀ ਨੇ ਆਲਰੇਡੀ ਸਾਡੇ ਸਮਾਜ ਨੂੰ ਦਿੱਤਾ ਹੀ ਹੈ।
ਹੂੰ ਹੂੰ
ਲੋੜ ਇਸੇ ਚੀਜ਼ ਦੀ ਹੈ, ਉਹ ਲੋੜ ਇਹ ਹੈ ਕਿ ਜਿੰਨੇ ਵੀ ਲੋੜਵੰਦ ਵੇਟਿੰਗ, ਅਸੀਂ ਹੁਣੇ ਡਿਸਕਸ ਕੀਤਾ ਕਿੰਨਾ ਵੇਟਿੰਗ ਲਿਸਟ ਹੈ, ਕਿੰਨੇ ਲੋਕਾਂ ਨੂੰ ਅੰਗਾਂ ਦੀ ਲੋੜ ਹੈ, ਤੇ ਉਹ ਅੰਗ ਕਿੱਥੋਂ ਆਉਣਗੇ?
ਹੂੰ
ਕਿਸੇ ਨਾ ਕਿਸੇ ਨੂੰ ਡੋਨੇਟ ਕਰਾਂਗੇ ਤਾਂ ਹੀ ਆਉਣਗੇ। ਇਸੇ ਤਰ੍ਹਾਂ ਹੀ ਇਹ ਸਾਈਕਲ ਜਿਹੜਾ ਆ ਸਮਾਜ ਦੇ ਵਿੱਚ ਚੱਲਦਾ ਰਹੇਗਾ ਤੇ ਕਿਸੇ ਦੀ ਜ਼ਿੰਦਗੀ ਵਧਾਈ ਜਾ ਸਕਦੀ ਹੈ ਤੇ ਕਿਸੇ ਦੀ ਜ਼ਿੰਦਗੀ ਦੀ ਕੁਆਲਿਟੀ ਜਿਹੜੀ ਹੈ ਉਹ ਬੈਟਰ ਕੀਤੀ ਜਾ ਸਕਦੀ ਹੈ।
ਜੀ। ਹੂੰ ਜੀ।
ਤੇ ਮੇਰੇ ਖਿਆਲ ਸਾਨੂੰ ਇਸ ਚੀਜ਼ਾਂ ਤੋਂ ਡਰਨ ਦੀ ਲੋੜ ਨਹੀਂ ਹੈ, ਇਸ ਦੇ ਵਾਸਤੇ ਖੁੱਲ੍ਹੇ ਤੌਰ ਤੇ ਅੱਗੇ ਆਉਣਾ ਚਾਹੀਦਾ ਹੈ।
ਹੂੰ
ਕੁਛ ਮਿਥਸ ਜ਼ਰੂਰ ਹੁੰਦੀਆਂ ਨੇ, ਜਿਵੇਂ ਕਿ ਇਹ ਮੰਨਿਆ ਜਾਂਦਾ ਹੈ ਕਿ ਜੀ ਜੇ ਅੰਗ ਕੱਢ ਲੈਣਗੇ ਤੇ ਬਾਡੀ ਜਿਹੜੀ ਹੈ, ਸਾਡੇ ਰਿਲੇਟਿਵ ਹੈ, ਉਹਨਾਂ ਦੀ ਬਾਡੀ ਖਰਾਬ ਹੋ ਜਾਏਗੀ, ਉਹਨਾਂ ਨੂੰ ਦੇਖਣ ਲਾਇਕ ਨਹੀਂ ਰਹਿਣਗੇ।
ਹੂੰ
ਇਸ ਤਰ੍ਹਾਂ ਨਹੀਂ ਹੈ। ਬਾਡੀ ਨੂੰ ਫੁੱਲੀ ਰਿਸਪੈਕਟ ਦੇ ਨਾਲ, ਪੂਰਾ ਸੈਲਿਊਟ ਦੇ ਨਾਲ, ਪੂਰੀ ਇੱਜ਼ਤ ਮਾਣ ਦੇ ਨਾਲ ਘਰ ਭੇਜਿਆ ਜਾਂਦਾ ਹੈ।
ਜੀ। ਸੋ ਬਹੁਤ ਬਹੁਤ ਸ਼ੁਕਰੀਆ ਸਰ, ਕੀਮਤੀ ਸਮਾਂ ਕੱਢ ਕੇ ਸਾਡੀ ਆਡੀਅੰਸ ਦੇ ਨਾਲ ਇਹ ਜਾਣਕਾਰੀ ਸਾਂਝੀ ਕੀਤੀ।
Thank you Simran ji, thank you.
ਜੀ। ਸੋ ਉਮੀਦ ਕਰਦੇ ਹਾਂ ਕਿ ਸਾਡੀ ਆਡੀਅੰਸ ਨੂੰ ਵੀ ਸਾਡੇ ਵੱਲੋਂ ਦਿੱਤੀ ਗਈ ਇਹ ਜਾਣਕਾਰੀ ਚੰਗੀ ਲੱਗੀ ਹੋਵੇਗੀ। ਜ਼ਰੂਰ ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਨਾਲ ਦੀ ਨਾਲ ਸਾਡੇ ਚੈਨਲ ਨੂੰ ਲਾਈਕ, Subscribe ਤੇ ਫੋਲੋ ਜ਼ਰੂਰ ਕਰਿਓ। ਧੰਨਵਾਦ।